ਦੋਸਤੋ, ਇੱਕ ਗੁਰਦੁਆਰਾ ਸਾਹਿਬ ਨੂੰ, ਲੁਧਿਆਣਾ ਵਿਖੇ ਗੁਰਦੁਆਰਾ ਸਾਹਿਬ ਨੂੰ ਅੱਗ ਲਾਉਣ ਦੀ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਆ। ਕਾਫੀ ਖਤਰਨਾਕ ਘਟਨਾ ਗੀ। ਹੁਣ ਇਹ ਘਟਨਾ ਤੇ ਜਿਹੜਾ ਅੱਗ ਲਾਉਣ ਵਾਲਾ ਬੰਦਾ ਗਾ, ਉਹ ਹਿੰਦੂ ਹੈ, ਉਹਦਾ ਨਾਂ ਹੈਗਾ ਗਾ ਜੋਗੇਸ਼ ਕੁਮਾਰ। ਹੁਣ ਗੋਦੀ ਮੀਡੀਆ ਦਾ ਪ੍ਰਚਾਰ ਕਿਸ ਤਰੀਕੇ ਦਾ ਚੱਲ ਰਿਹਾ ਗਾ, ਕਿਵੇਂ ਸਿੱਖਾਂ ਨੂੰ ਅੱਤਵਾਦੀ ਬਣਾ ਕੇ, ਖਾਲਿਸਤਾਨੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਗਾ, ਕਿਸ ਤਰੀਕੇ ਦਾ ਪ੍ਰਚਾਰ, ਤੁਸੀਂ ਮੀਡੀਆ ਖੋਲ੍ਹ ਲਓ, ਉਹੀ ਇੱਕ ਪ੍ਰਚਾਰ ਚੱਲ ਰਿਹਾ। ਸਾਰੇ ਸਿੱਖਾਂ ਨੂੰ ਟਾਰਗੇਟ ਕਰਕੇ ਦੂਜੀ ਕਮਿਊਨਿਟੀ ਦੀਆਂ ਵੋਟਾਂ ਖਿੱਚਣ ਖਾਤਰ ਮੀਡੀਆ ਗਾ ਜਿਹੜਾ ਸਰਕਾਰ ਨਾਲ ਰਲ ਕੇ ਇਹੋ ਜਿਹੀਆਂ ਗੱਲਾਂ ਬਾਤਾਂ ਚਲਾ ਰਿਹਾ ਗਾ। ਉਹਨੂੰ ਅਸੀਂ ਤਾਂ ਹੁਣ ਜਿਹੜੀਆਂ ਖਬਰਾਂ ਅਸੀਂ ਪੇਸ਼ ਕਰਦੇ ਹਾਂ, ਕਈ ਵਾਰ ਸਾਨੂੰ ਕਮੈਂਟ ਕਰਦੇ ਨੇ ਤੁਸੀਂ ਕਿੱਥੋਂ ਲਿਆ ਕੇ ਪੇਸ਼ ਕਰਦੇ ਨੇ ਹੋ। ਅਸੀਂ ਤਾਂ ਬਹੁਤ ਘੱਟ ਖਬਰਾਂ ਪੇਸ਼ ਕਰਦੇ ਹਾਂ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੀਆਂ ਖਬਰਾਂ ਰੋਜ਼ ਦੀਆਂ ਰੋਜ਼ ਆ ਕੇ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਖਬਰਾਂ 'ਤੇ ਅਸੀਂ ਕ੍ਰਿਟੀਸਾਈਜ਼ ਕਰਦੇ ਹਾਂ, ਇਹ ਤਾਂ ਕਿਸੇ ਕਿਸੇ ਖਬਰ 'ਤੇ ਚੱਕ ਕੇ ਅਸੀਂ ਕਰਦੇ ਹਾਂ। ਅਸੀਂ ਕਿਹੜਾ ਸਾਰੀ ਦਿਹਾੜੀ ਮਤਲਬ ਵੀ ਹੁਣ ਇਸੇ ਕੰਮ 'ਤੇ ਲੱਗੇ ਹੋਏ ਹਾਂ, ਉਹ ਤਾਂ ਕੋਈ ਨਾ ਕੋਈ ਖਬਰ ਮਿਲ ਜਾਂਦੀ ਆ, ਉਹਨੂੰ ਕ੍ਰਿਟੀਸਾਈਜ਼ ਅਸੀਂ ਕਰਦੇ ਆਂਗੇ। ਅਤੇ ਹੁਣ ਆਪਾਂ ਉਹਨੇ ਕੀ ਗੱਲ ਕਰਦੇ ਹਾਂ ਹੁਣ ਆਪਾਂ ਵੀ ਕਿਵੇਂ ਗੁਰਦੁਆਰਾ ਸਾਹਿਬ ਨੂੰ ਅੱਗ ਲੱਗੀ ਅਤੇ ਕੌਣ ਸੀ ਉਹਦੇ ਪਿਛਲੀ ਤਾਕਤ ਕੌਣ ਸੀ। ਮੇਨ ਸਭ ਤੋਂ ਵੱਡੀ ਗੱਲ ਇਹ ਵੀ ਉਹਦੀ ਪਿਛਲੀ ਤਾਕਤ ਕੌਣ ਸੀ, ਇਹਦੇ 'ਤੇ ਵੀਡੀਓ ਕਰਦੇ ਹਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਇਆ ਕਿ ਪਿਛਲੇ ਦਿਨੀ ਸ਼ਾਮ ਨੂੰ 6:30 ਵਜੇ ਦਾ ਟਾਈਮ, ਲੁਧਿਆਣਾ ਦਾ ਇੱਕ ਮਾਇਆਪੁਰੀ ਏਰੀਆ ਗਾ ਲੁਧਿਆਣੇ ਦਾ, ਉੱਥੇ ਖਜ਼ਾਨਪੁਰੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ। ਉੱਥੇ ਕੋਈ ਬੰਦਾ ਅੰਦਰ ਆਉਂਦਾ, ਜਗੇਸ਼ ਕੁਮਾਰ ਨਾਂ ਦਾ। ਇਹ ਜਗੇਸ਼ ਕੁਮਾਰ ਹੌਲੀ ਹੌਲੀ ਅੰਦਰ ਆਉਂਦਾ ਗਾ। ਅੰਦਰ ਆ ਕੇ ਇਹ ਗੁਰਦੁਆਰੇ ਦੇ ਅੰਦਰ ਆ ਕੇ ਆਪਣੀ ਪੈਂਟ ਉਤਾਰ ਲੈਂਦਾ ਗਾ। ਪੈਂਟ ਉਤਾਰ ਕੇ ਉਹਦੇ ਵਿੱਚੋਂ ਇਹ ਕੱਢਦਾ ਗਾ ਲਾਈਟਰ। ਲਾਈਟਰ ਕੱਢ ਕੇ ਫਿਰ ਉੱਥੇ ਗੁਰਦੁਆਰੇ ਦੇ ਵਿੱਚੋਂ ਹੀ ਕੋਈ ਕੱਪੜਾ ਚੱਕ ਕੇ, ਕੱਪੜਾ ਇਕੱਠਾ ਜਿਹਾ ਕਰਕੇ ਉਹਨੂੰ ਅੱਗ ਲਾ ਕੇ ਇਹ ਮਹਾਰਾਜ ਦੇ ਸਰੂਪ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ। ਇਹਦੇ ਦੌਰਾਨ ਉੱਥੇ ਸੇਵਾਦਾਰ ਖੜ੍ਹਾ ਹੁੰਦਾ, ਸੇਵਾਦਾਰ ਦੇਖ ਲੈਂਦਾ ਗਾ। ਸੇਵਾਦਾਰ ਇਹਦੇ ਕਨੀ ਨੂੰ ਭੱਜ ਕੇ ਆਉਂਦਾ, ਨਾਲ ਇੱਕ ਇੱਕ ਦੋ ਬੰਦੇ ਹੋਰ ਉਹਦੇ ਨਾਲ ਆਉਂਦੇ ਨੇਗੇ, ਉਹ ਆ ਕੇ ਇਹਨੂੰ ਦਬੋਚ ਲੈਂਦੇ ਨੇ। ਉਹ ਦਬੋਚ ਕੇ ਮਾੜਾ ਮੋਟਾ ਜਦੋਂ ਦਬੋਚ ਕੇ ਪੁੱਛਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਕਹਿੰਦਾ ਵੀ ਤੁਸੀਂ ਪਰੇ ਹਟ ਜਾਓ, ਤੁਸੀਂ ਮੇਰੇ ਨਾਲ ਨਾ ਲੜੋ, ਮੇਰੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਨੇ, ਮੈਨੂੰ ਬਹੁਤ ਵੱਡੀਆਂ ਤਾਕਤਾਂ ਨੇ ਭੇਜਿਆ ਗਾ ਇੱਥੇ, ਮੇਰੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਨੇ। ਇਸ ਤਰੀਕੇ ਨਾਲ ਇਹ ਬੰਦਾ ਰੌਲਾ ਪਾਉਂਦਾ। ਹੁਣ ਦੋਸਤੋ, ਤਾਕਤਾਂ ਤਾਂ ਚਲੋ ਪੁਲਿਸ ਆ ਗਈ, ਪੁਲਿਸ ਨੇ ਫੜ ਲਿਆ, ਗ੍ਰਿਫਤਾਰ ਹੋ ਗਿਆ, ਉਹ ਤਾਂ ਗੱਲ ਹੋਰ ਆ, ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂ ਤਾਕਤਾਂ ਕਿਹੜੀਆਂ ਨੇ। ਪਰ ਜਦੋਂ ਇਹ ਬੰਦਾ ਰੌਲਾ ਪਾ ਰਿਹਾ ਵੀ ਮੇਰੇ ਪਿੱਛੇ ਤਾਕਤਾਂ ਹੈਗੀਆਂ ਨੇ, ਫਿਰ ਇਹਦਾ ਮਤਲਬ ਤਾਕਤ ਤਾਂ ਕੋਈ ਹੈਗੀ ਏ ਆ। ਤਾਕਤ ਤਾਂ ਕਿਸੇ ਕਿਸੇ ਨੇ ਤਾਂ ਕੋਈ ਨਾ ਕੋਈ ਤਾਕਤ ਤਾਂ ਇਹਨਾਂ ਨੂੰ ਉਕਸਾ ਕੇ ਭੇਜਦੀ ਏ ਆ ਵੀ ਤੁਸੀਂ ਗੁਰਦੁਆਰਿਆਂ 'ਚ ਜਾ ਕੇ ਇਹੋ ਜਿਹੇ ਕੰਮ ਕਰੋ। ਕਿਹੜੀਆਂ ਵੱਡੀਆਂ ਤਾਕਤਾਂ ਨੇਗੀਆਂ, ਹੁਣ ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਜਾਣਾਗਾ। ਹੁਣ ਜਦੋਂ ਬੰਦਾ ਇਹ ਜ਼ਿਕਰ ਕਰਦਾ ਵੀ ਮੇਰੇ ਪਿੱਛੇ ਤਾਕਤਾਂ ਨੇ, ਇਹਦਾ ਮਤਲਬ ਵੀ ਫਿਰ ਤਾਕਤਾਂ ਤਾਂ ਹੋਣਗੀਆਂ ਹੀ। ਫਿਰ ਇਹਦੇ ਦੌਰਾਨ ਜਿਹੜਾ ਸੇਵਾਦਾਰ ਸੀਗਾ ਉਹਨੇ ਜਾਣਕਾਰੀ ਦਿੱਤੀ ਜਾ ਕੇ ਆਪਣੇ ਪ੍ਰਧਾਨ ਜੀ ਨੂੰ, ਪ੍ਰਧਾਨ ਜੀ ਆਏ, ਪ੍ਰਧਾਨ ਜੀ ਨੇ ਆ ਕੇ ਵੀ ਉਹ ਤੋਂ ਪੁੱਛਗਿੱਛ ਕੀਤੀ ਤੇ ਫਿਰ ਉਸ ਤੋਂ ਬਾਅਦ ਆ ਗਈ ਪੁਲਿਸ। ਪ੍ਰਧਾਨ ਜੀ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਬੁਲਾ ਲਈ। ਜਦੋਂ ਪੁਲਿਸ ਨੇ ਆ ਕੇ ਉਹ ਤੋਂ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਪੁੱਛਗਿੱਛ ਕੀਤੀ ਉੱਥੇ, ਤਾਂ ਉਹਦਾ ਉਹੀ ਇੱਕੋ ਹੀ ਜਵਾਬ ਸਿੱਧਾ ਘੜਿਆ ਘੜਾਇਆ ਜਿਹੜਾ ਹਰੇਕ ਵਾਰੀ ਹੁੰਦਾ। ਉਹਦੇ ਘਰ ਦੇ ਆ ਗਏ, ਘਰ ਦੇ ਆ ਕੇ ਕਹਿੰਦੇ ਜੀ ਇਹ ਤਾਂ ਮੈਂਟਲੀ ਡਿਸਟਰਬ ਹੈ। ਮੈਨੂੰ ਬਿਲਕੁਲ ਠੀਕ ਹੈ ਜੀ, ਹੋਊਗਾ ਮੈਂਟਲੀ ਡਿਸਟਰਬ। ਇਹ ਜਿੰਨੇ ਵੀ ਪਾਗਲ ਤੁਰੇ ਫਿਰਦੇ ਨੇਗੇ, ਸਾਰੇ ਇਹਨੂੰ ਗੁਰਦੁਆਰਾ ਸਾਹਿਬ ਹੀ ਦਿਖਦਾ ਗਾ ਜਾਂ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਹੀ ਦਿਖਦਾ ਗਾ? ਇਹਨਾਂ ਨੂੰ ਕੋਈ ਹਿੰਦੂ ਮੰਦਰ ਜਾਂ ਕੋਈ ਮੁਸਲਮਾਨ ਦੀ ਮਸਜਿਦ ਜਾਂ ਕੋਈ ਮਜ਼ਾਰ ਜਾਂ ਕੋਈ ਹੋਰ ਕੋਈ ਮੰਦਰ ਵਗੈਰਾ ਇਹਨਾਂ ਨੂੰ ਨਹੀਂ ਨਿਗਾਹ ਪੈਂਦਾ? ਅਸੀਂ ਨਹੀਂ ਕਹਿੰਦੇ ਵੀ ਜਾ ਕੇ ਮੰਦਰ ਦੇ ਵਿੱਚ ਬੇਇੱਜ਼ਤੀ ਕਰਨ ਕਿਸੇ ਵੀ ਚੀਜ਼ ਦੀ, ਕੋਈ ਬੇਹੁਰਮਤੀ ਉੱਥੇ ਜਾ ਕੇ ਕਰਨ ਇਹ, ਜਾਂ ਕੋਈ ਦੁਰਦਸ਼ਾ ਕਰਨ ਉੱਥੇ ਜਾ ਕੇ ਕਿਸੇ ਗ੍ਰੰਥ ਦੀ ਜਾਂ ਕਿਸੇ ਚੀਜ਼ ਦੀ, ਪਰ ਕੀ ਇਹਨਾਂ ਨੂੰ ਸਿਰਫ ਗੁਰਦੁਆਰਾ ਸਾਹਿਬ ਹੀ ਦਿਖਦੇ ਨੇ? ਦੋਸਤੋ, ਇਹਦੇ ਵਿੱਚ ਵੀ ਬਹੁਤ ਵੱਡੀ ਝੋਲ ਹੈ। ਗੁਰਦੁਆਰੇ ਹੀ ਕਿਉਂ ਆਉਂਦੇ ਨੇਗੇ? ਪਿਛਲੇ 6-7 ਸਾਲਾਂ ਤੋਂ ਇਹ ਜਿਹੜਾ ਬੇਅਦਬੀਆਂ ਦਾ ਦੌਰ ਆ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ। ਜਦੋਂ ਤੋਂ ਆਮ ਆਦਮੀ ਪਾਰਟੀ ਨੇ ਆ ਕੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਗਾ, ਉਹ ਲਗਭਗ ਉਦੋਂ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਬੇਅਦਬੀਆਂ ਦਾ ਕੰਮ ਚੱਲਿਆ। ਹੁਣ ਇਹ ਨਹੀਂ ਪਤਾ ਸਾਨੂੰ ਇਹਦੇ ਪਿੱਛੇ ਕੌਣ ਆ, ਫੜਿਆ ਤਾਂ ਕੋਈ ਹਾਲੇ ਤੱਕ ਗਿਆ ਨਹੀਂ ਗਾ ਹੈਗਾ। ਹੁਣ ਅਸੀਂ ਵੀ ਇਹ ਸਿੱਧੇ ਹੀ ਗੁਰਦੁਆਰਾ ਸਾਹਿਬ ਹੀ ਕਿਉਂ ਟਾਰਗੇਟ ਹੁੰਦੇ ਨੇ, ਹੋਰ ਕਿਉਂ ਨਹੀਂ ਟਾਰਗੇਟ ਕੋਈ ਚੀਜ਼ਾਂ ਹੁੰਦੀਆਂ? ਅੱਛਾ, ਬਾਕੀ ਹੁੰਦੀ ਹੈ ਕਿ ਪਲਾਨ ਦੀ ਗੱਲ, ਪਲਾਨ ਇਹ ਕਿੱਥੇ ਬੈਠ ਕੇ ਕਰਦੇ ਨੇਗੇ ਫਿਰ? ਜੇ ਪਾਗਲ ਨੇ, ਇਹਨਾਂ ਨੂੰ ਕੋਈ ਨਾ ਕੋਈ ਤਾਂ ਗਾਈਡ ਕਰਕੇ ਤੋਰਦਾ ਗਾ। ਪਲਾਨ ਕਿੱਥੇ ਬੈਠ ਕੇ ਕਰਦੇ ਨੇ? ਕੀ ਕੋਈ ਅੱਜ ਤੱਕ ਇਹ ਦਿਖਿਆਗਾ ਵੀ ਅੱਜ ਤੱਕ ਜਿੰਨੇ ਬੰਦੇ ਫੜੇ ਗਏ ਨੇ, ਜਿੰਨੇ ਵੀ ਬੇਅਦਬੀਆਂ ਵਾਲੇ ਫੜੇ ਗਏ ਨੇ, ਕੀ ਇਹਨਾਂ ਦੇ ਕੋਲੋਂ ਕੋਈ ਡਾਕਟਰ ਵੱਲੋਂ ਜਾਰੀ ਕੀਤਾ ਹੋਇਆ ਸਰਟੀਫਿਕੇਟ ਅੱਜ ਤੱਕ ਮਿਲਿਆ? ਮੇਰੀ ਨਿਗਾਹ 'ਚ ਤਾਂ ਕੋਈ ਸਰਟੀਫਿਕੇਟ ਨਹੀਂ ਇਹਨਾਂ ਨੂੰ ਅੱਜ ਤੱਕ ਮਿਲਿਆ। ਪਰ ਇਹ ਬੰਦੇ, ਚਲੋ ਮੰਨ ਲਓ ਵੀ ਇਹ ਬੰਦੇ ਕੋਈ ਇਹਨਾਂ ਦੇ ਪਿੱਛੇ ਤਾਕਤ ਹੈ ਨਹੀਂ, ਵੈਸੇ ਇਹ ਤਾਂ ਬੰਦਾ ਕਹਿ ਰਿਹਾ ਵੀ ਮੇਰੇ ਪਿੱਛੇ ਤਾਕਤ ਨੇ, ਮੰਨ ਲਓ ਇਹਨਾਂ ਦੇ ਪਿੱਛੇ ਜੀ ਕੋਈ ਤਾਕਤ ਨਹੀਂ ਹੈਗੀ, ਬੰਦਾ ਆਪਦੇ ਆਪ ਆਇਆਗਾ। ਫਿਰ ਇਹ ਬੰਦਾ ਗਾਈਡ ਕਿਵੇਂ ਹੋ ਗਿਆ ਵੀ ਇਹ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਘਰ ਨੂੰ ਅੱਗ ਲਾਵੇ? ਇਹ ਸਾਰੇ ਗੁਰਦੁਆਰੇ ਫੂਕਣ ਦੀ ਤਿਆਰੀ ਦੇ ਵਿੱਚ ਸੀਗਾ। ਤੇ ਮਤਲਬ ਇਹ ਗਾਈਡ ਪਤਾ ਫਿਰ ਕਿੱਥੋਂ ਹੁੰਦਾ? ਇਹ ਗਾਈਡ ਹੁੰਦਾ ਗੋਦੀ ਮੀਡੀਆ ਤੋਂ। ਫਿਰ ਇਹ ਸਾਰੇ ਲੋਕ ਨਾ ਗੋਦੀ ਮੀਡੀਆ ਦੇਖਦੇ ਨੇ ਬੈਠ ਕੇ। ਹੁਣ ਤੁਸੀਂ ਗੋਦੀ ਮੀਡੀਆ ਨੂੰ ਖੋਲ੍ਹ ਲਓ, ਉਹ ਸਾਰਾ ਲੱਗਿਆ ਪਿਆਗਾ, ਜਿਵੇਂ ਮਤਲਬ ਵੀ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਖੜ੍ਹੇ ਕੀਤਾ ਪਿਆਗਾ। ਹੁਣ ਉਹਨੇ ਕਿੰਨੀਆਂ ਘਟਨਾਵਾਂ ਹੋ ਗਈਆਂ ਦੇਖੋ, ਬੰਗਾਲ ਵਾਲੀ ਘਟਨਾ ਹੋ ਗਈ ਜਿੱਥੇ ਇੱਕ ਗੁਰਸਿੱਖ ਨੂੰ ਹੀ, ਗੁਰਸਿੱਖ ਵਰਦੀਧਾਰੀ ਜਿਹੜਾ IPS ਅਫਸਰ ਸੀਗਾ, ਉਹਨੂੰ ਹੀ ਖਾਲਿਸਤਾਨੀ ਕਹਿਤਾ ਉੱਥੇ। ਜਿਹੜਾ ਉਹਨਾਂ ਦਾ ਕੀ ਹੈਗਾ ਉਹ, ਮੈਂ ਨਾਂ ਭੁੱਲ ਗਿਆ, ਜਿਹੜਾ ਉਹਨਾਂ ਦਾ ਉੱਥੇ ਪ੍ਰਧਾਨ ਬਣਾਇਆ ਹੋਇਆ BJP ਨੇ, ਕੀ ਆ ਭਗਤ ਆ ਕੋਈ ਉਹਦਾ ਨਾਂ, ਮੈਂ ਪੂਰਾ ਨਾਂ ਭੁੱਲ ਗਿਆ, ਤੇ ਉਹੀ ਉਹਨੂੰ ਖਾਲਿਸਤਾਨੀ ਕਹੀ ਜਾਂਦਾ। ਇੰਨਾ ਸੀਨੀਅਰ ਲੀਡਰ ਹੈਗਾ। ਪਹਿਲਾਂ ਉਹ ਮੈਂ ਉਹਦੇ ਨਾਲ ਸੀਗਾ, ਮਮਤਾ ਬਨਰਜੀ ਨਾਲ ਸੀ, ਉਹ ਹੁਣ ਇੱਧਰ ਆ ਗਿਆ ਆਪਣੇ BJP ਦੇ ਵਿੱਚ, ਉਹੀ ਉਹਨੂੰ ਖਾਲਿਸਤਾਨੀ ਕਹੀ ਜਾਂਦਾ ਗਾ। ਦੱਸੋ ਕਿੰਨਾ ਸਿਆਣਾ ਲੀਡਰ ਆ, ਸਮਝਦਾਰ ਲੀਡਰ ਆ, ਅਫਸਰ ਨੂੰ ਖਾਲਿਸਤਾਨੀ। ਫਿਰ ਮੈਂ ਤੁਹਾਨੂੰ ਰੀਲ ਪਾਈ ਸੀ, ਉਹ ਖਬਰ ਸੁਣਾਈ ਸੀਗੀ ਜਿਹੜੀ ਵੀ ਉਹਦੇ ਵਿੱਚ ਜੀ ਜਹਾਜ਼ ਦੇ ਵਿੱਚ ਜਿਹੜਾ ਪੈਰਿਸ ਤੋਂ ਜਹਾਜ਼ ਆ ਰਿਹਾ ਸੀ, ਜਹਾਜ਼ ਦੇ ਵਿੱਚ ਇੱਕ ਉੱਥੇ ਸਿੱਖ ਵੀ ਬੈਠੇ ਸੀ, ਸਿੱਖਾਂ ਨੂੰ ਦੇਖ ਕੇ ਇੱਕ ਹਿੰਦੂ ਜਾਗ ਪਿਆ, ਉਹ ਉੱਠ ਕੇ ਮੋਦੀ ਮੋਦੀ ਦੇ ਨਾਅਰੇ ਲਾਉਣ ਲੱਗ ਗਿਆ, ਹਿੰਦੂ ਜਾਗ ਪਿਆ, ਹਿੰਦੂ ਜਾਗ ਪਿਆ ਦੇ ਨਾਅਰੇ ਲਾਉਣ ਲੱਗ ਗਿਆ। ਈਵਨ ਉਹ ਜਿਹੜਾ ਕਰੂਜ਼ ਸੀ, ਅਮਲਾ ਸੀਗਾ ਜਿਹੜਾ ਜਹਾਜ਼ ਦਾ, ਉਹਦੇ ਨਾਲ ਉਲਝ ਗਿਆ, ਉਹਦੇ ਨਾਲ ਉਲਝ ਗਿਆ, ਜਹਾਜ਼ ਲਾਹੁਣਾ ਪੈ ਗਿਆ ਥੱਲੇ, ਜਹਾਜ਼ ਲਾਹੁਣਾ ਪੈ ਗਿਆ ਥੱਲੇ। ਚਲੋ ਹੁਣ ਉਹ ਤਾਂ ਜਾਊਗਾ 5-10 ਸਾਲ ਖਾਤਰ ਅੰਦਰ, ਪਰ ਉਹਦਾ ਹਿੰਦੂ ਤਾਂ ਕਿੱਥੇ ਆ ਕੇ ਜਾਗਿਆ ਜਹਾਜ਼ ਦੇ ਵਿੱਚ। ਜਹਾਜ਼ ਨੂੰ ਐਮਰਜੈਂਸੀ ਲੈਂਡਿੰਗ ਕਰਨੀ ਪੈ ਗਈ ਕਿਉਂਕਿ ਭੱਜ ਭੱਜ ਜਾਂਦਾ ਸੀ ਸਿੱਖਾਂ ਕੰਨੀ ਨੂੰ। ਇਹ ਜਿਹੜੀ ਨਫ਼ਰਤ ਉੱਠੀ ਹੋਈ ਆ, ਇਹ ਸਾਰੀ ਗੋਦੀ ਮੀਡੀਆ ਦੀ ਭਰੀ ਹੋਈ ਨਫ਼ਰਤ ਆ, ਤੁੰਨ ਤੁੰਨ ਕੇ ਭਰੀ ਹੋਈ ਨਫ਼ਰਤ ਆ ਗੋਦੀ ਮੀਡੀਆ ਵੱਲੋਂ। ਹੁਣ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ, ਇਹ ਖਬਰਾਂ ਸੁਣਦੇ ਆਂਗੇ ਆਪਾਂ, ਆਪਾਂ ਨੂੰ ਤਾਂ ਲੱਗਦਾ ਗਾ ਦੁੱਖ, ਕੁਛ ਦੂਜੇ ਤਬਕੇ ਦੇ ਵੀ ਕੁਛ ਲੋਕਾਂ ਨੂੰ ਦੁੱਖ ਲੱਗਦਾ ਹੋਊਗਾ, ਪਰ ਕੁਛ ਲੋਕ ਨੇ ਜਿਹੜੇ ਰੋਜ਼ ਸਾਨੂੰ ਖਾਲਿਸਤਾਨੀ ਦਾ ਖਿਤਾਬ ਦਿੱਤਾ ਹੋਇਆ, ਸਾਨੂੰ ਅੱਤਵਾਦੀਆਂ ਦਾ ਖਿਤਾਬ ਦਿੱਤਾ ਹੋਇਆ, ਜਿਹੜੇ ਰੋਜ਼ ਸਾਨੂੰ ਬੈਠ ਕੇ ਉੱਥੇ ਦੇਖਦੇ ਨੇਗੇ, ਉਹ ਤਾਂ ਖੁਸ਼ ਹੀ ਹੋਣਗੇ ਵੀ ਵਧੀਆ ਹੋ ਗਿਆ, ਅੱਗ ਲਾ ਦੇਣੀ ਚਾਹੀਦੀ ਸੀ, ਉਹ ਤਾਂ ਮਤਲਬ ਖੁਸ਼ ਹੀ ਹੋਣਗੇ ਨਾ। ਹੁਣ ਤੁਸੀਂ ਦੇਖੋ ਕਿਸਾਨ ਅੰਦੋਲਨ ਦੇ ਵਿੱਚ ਹੈਗੇ ਉਹ ਵਿਚਾਰੇ ਗਰੀਬ ਕਿਸਾਨ ਨੇਗੇ, ਉੱਥੇ ਉਹਨਾਂ ਨੂੰ ਅੱਤਵਾਦੀ ਬਣਾਇਆ ਜਾ ਰਿਹਾ ਹੈਗਾ ਸਿਰਫ ਆਹ ਪੱਗ ਦੇਖ ਕੇ। ਇਹ ਪੱਗ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ, ਸਿਰ 'ਤੇ ਪੱਗ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ, ਉਹਨਾਂ ਨੂੰ ਅੱਤਵਾਦੀ ਬਣਾਇਆ ਜਾ ਰਿਹਾ। ਕਿੱਥੇ ਸੰਤਾਂ ਨੂੰ ਅੱਤਵਾਦੀ ਬਣਾਇਆ ਜਾ ਰਿਹਾ ਕਿਸਾਨ ਅੰਦੋਲਨ ਦੇ ਵਿੱਚ, ਮਤਲਬ ਵੀ ਉਹਨੂੰ ਰੂਪਰੇਖਾ ਹੀ ਹੋਰ ਦੇਣ ਨੂੰ ਤੁਰੇ ਫਿਰਦੇ ਨੇ। ਵੈਸੇ ਇਹ ਐਤਕੀ ਬਾਹਲੇ ਕਾਮਯਾਬ ਨਹੀਂ ਹੋਏ ਇਹ, ਪਰ ਰੂਪਰੇਖਾ ਇਹੀ ਦੇਣ ਨੂੰ ਫਿਰਦੇ ਨੇ। ਹੁਣ ਦੱਸੋ ਤੁਸੀਂ ਐਂ ਦੱਸੋ ਵੀ ਦੇਸ਼ ਹੁਣ ਆਪਣਾ ਖੜ੍ਹਾ ਕਿੱਥੇ ਹੈਗਾ ਇਹ, ਜਾਂ ਦੇਸ਼ ਕਿੱਧਰ ਨੂੰ ਜਾਵੇਗਾ? ਇਹ ਤਾਂ ਤੋੜ ਦੇਣਗੇ ਦੇਸ਼ ਨੂੰ, ਦੇਸ਼ ਨੂੰ ਖਤਮ ਕਰ ਦੇਣਗੇ ਇਹ ਲੋਕ, ਇਹ ਲੋਕ ਟੋਟੇ ਕਰ ਦੇਣਗੇ। ਇਹ ਹੁਣ ਇਸ ਵਕਤ ਇਹ ਦੇਸ਼ ਹੈਗਾ ਜਿਹੜਾ ਗੁਲਦਸਤਾ ਹੈਗਾ ਇਹ। ਅਗਰ ਤੁਸੀਂ ਇਸ ਤਰੀਕੇ ਦੀ ਕਿਸੇ ਵੀ ਬੰਦੇ ਨਾਲ ਤੁਸੀਂ ਵਿਰੋਧ, ਤੁਸੀਂ ਮੁਸਲਮਾਨਾਂ ਨਾਲ ਕਿੰਨਾ ਵਿਰੋਧ ਕੀਤਾ, ਮੁਸਲਮਾਨ ਕੋਈ ਤੁਹਾਡੇ ਮੂਹਰੇ ਬੋਲਿਆ ਵੀ ਨਹੀਂ ਗਿਆ ਹੈਗਾ ਅੱਜ ਤੱਕ ਵੀ। ਤੁਸੀਂ ਮੁਸਲਮਾਨਾਂ ਨੂੰ ਕਿੰਨਾ ਤੰਗ ਕਰ ਰਹੇ ਹੋ, ਮਾੜੀ ਮਾੜੀ ਗੱਲ 'ਤੇ ਉਹਨਾਂ ਨੂੰ ਘੇਰ ਕੇ ਤੁਸੀਂ ਮਾੜੀ ਮਾੜੀ ਗੱਲ 'ਤੇ ਕਿੰਨਾ ਉਹਨਾਂ ਦੇ ਨਾਲ ਤੁਸੀਂ ਬੇਹੁਰਮਤੀ ਕਰਦੇ ਹੋਗੇ ਜਗ੍ਹਾ ਜਗ੍ਹਾ 'ਤੇ, ਉਹ ਨਹੀਂ ਬੋਲੇ ਵਿਚਾਰੇ, ਚੁੱਪ ਨੇ ਗਏ। ਹੁਣ ਤੁਸੀਂ ਸਿੱਖਾਂ ਦੇ ਮਗਰ ਪਏ ਹੋਏ ਹੋ ਹਰੇਕ ਜਗ੍ਹਾ ਜਿੱਥੇ ਵੀ ਕੋਈ ਸਿੱਖ ਹੁੰਦਾ। ਇੱਕ ਆ ਯੂਪੀ ਦੇ ਵਿੱਚ ਤਿੰਨ ਜਾਣੇ ਇਕੱਠੇ ਖੇਤੀ ਕਰਦੇ ਸੀਗੇ, ਇੱਕ ਸਿੱਖ ਸੀਗਾ, ਦੋ ਮੁੰਡੇ ਉੱਥੇ ਦੇ ਹਿੰਦੂ ਪਰਿਵਾਰ ਦੇ ਸੀਗੇ। ਉਹ ਜਦੋਂ ਫਸਲ ਵੇਚੀ ਕਿਤੇ, ਉਹ ਪੰਜਾਬ ਆਇਆ ਹੋਇਆ ਸੀ, ਉਹ ਸਾਰੀ ਫਸਲ ਹੀ ਆਪ ਵੇਚ ਗਏ। ਉਹ ਜਦੋਂ ਉਹਨੇ ਜਾ ਕੇ ਹਿਸਾਬ ਮੰਗਿਆ ਵੀ ਮੇਰਾ ਹਿਸਾਬ ਤਾਂ ਦੇ ਦਿਓ, ਕੰਜਰ ਜਹਾਨ ਦਿਆਂ ਨੇ ਕੁੱਟਿਆ ਉੱਥੇ, ਕਿਉਂਕਿ ਇਕੱਲਾ ਬੰਦਾ ਸਿੱਖ ਉੱਥੇ ਇਕੱਲਾ ਸੀਗਾ। ਪਿੰਡ ਵਾਲੇ ਕਿਹੜਾ ਹੁਣ ਆਪਣੇ ਤਾਂ ਇੱਥੇ ਪੰਜਾਬ 'ਚ ਕੋਈ ਭਈਏ ਨੂੰ ਹੱਥ ਲਾ ਕੇ ਦਿਖਾਵੇ, ਦੂਜੇ ਆਪਣੇ ਸਿੱਖ ਹੀ ਇਕੱਠੇ ਹੋ ਜਾਂਦੇ ਨੇ ਵੀ ਭਾਈ ਨਾ ਕੀ ਗੱਲ, ਇਹ ਪਰਦੇਸੀ ਆਏ ਕਿਉਂ ਕਰਦੇ ਹੋ? ਉਹ ਤਾਂ ਸਾਰਾ ਪਿੰਡ ਉਹਨਾਂ ਦੇ ਖਿਲਾਫ ਇਕੱਠਾ ਹੋ ਗਿਆ, ਉਹਦੇ ਵਿਚਾਰੇ ਦੇ ਉਹਨੂੰ ਢਾਹ ਕੇ ਕੁੱਟਿਆ, ਉਹਦੇ ਗਲ 'ਚ ਜੁੱਤੀਆਂ ਦਾ ਹਾਰ ਪਾਤਾ, ਬਹੁਤ ਬੁਰਾ ਹਾਲ ਕੀਤਾ ਉਹਦਾ। ਇਹ ਸਾਰੀਆਂ ਗੋਦੀ ਮੀਡੀਆ ਦੀਆਂ ਸਾਰੀਆਂ ਪੋਜੀਸ਼ਨਾਂ ਨੇ ਜਿਹੜੀਆਂ ਇਹੋ ਜਿਹੀਆਂ ਬੇਅਦਬੀਆਂ ਵੀ ਹੁੰਦੀਆਂ ਨੇ, ਜਾਂ ਇਹੋ ਜਿਹੇ ਜਿਹੜੇ ਮੋਦੀ ਜਿਵੇਂ ਹਿੰਦੂ ਜਾਗਦਾ ਗਾ, ਇਹ ਸਾਰੀਆਂ ਆਈਂ ਹੁੰਦੀਆਂ ਨੇ। ਹੁਣ ਹਿੰਦੂ ਉਦੋਂ ਤਾਂ ਜਾਗਿਆ ਨਾ ਜਦੋਂ ਅਬਦਾਲੀ ਉਰੇ ਹਰਲ ਹਰਲ ਕਰਦਾ ਫਿਰਦਾ ਸੀ, ਅਬਦਾਲੀ ਰੋਜ਼ ਹਰ ਗੇੜੇ 35 35 40 40 ਹਜ਼ਾਰ ਕੁੜੀ ਬੰਨ੍ਹ ਕੇ ਲੈ ਜਾਂਦਾ ਸੀ, ਉਦੋਂ ਤਾਂ ਹਿੰਦੂ ਜਾਗਿਆ ਨਾ, ਹੁਣ ਹਿੰਦੂ ਜਾਗ ਪਿਆ। ਦੱਸੋ ਇਹ ਕੀ ਕਿੱਧਰ ਨੂੰ ਜਾਂਦੀ ਹੈਗੀ ਗੱਲ ਇਹ?
ਚਲੋ ਹੁਣ ਵੈਸੇ ਇੱਕ ਇਹ ਜਿਹੜਾ ਮੀਡੀਆ ਨਾਲ ਵੋਟਾਂ ਲੈਣ ਦੀ ਖਾਤਰ ਖੇਡ ਖੇਡਿਆ ਜਾ ਰਿਹਾ ਨਾ, ਇਹ ਖੇਡ ਬਹੁਤ ਮਾੜਾ ਗਾ, ਇਹ ਅੱਗੇ ਜਾ ਕੇ ਨੁਕਸਾਨ ਦੇਊਗਾ। ਜਿਹੜੇ ਲੋਕ ਇਸ ਤਰੀਕੇ ਦੀ ਖੇਡ ਜਿਨ੍ਹਾਂ ਨੇ ਖੇਡੀ ਆ, ਜਿਨ੍ਹਾਂ ਨੇ ਮੀਡੀਆ 'ਤੇ ਕਾਬੂ ਕਰਕੇ ਜਿੱਤਾਂ ਪ੍ਰਾਪਤ ਕੀਤੀਆਂ ਨੇ, ਉਹ ਹੈ ਨਹੀਂ ਗੇ ਅੱਜ ਉਰੇ ਮੋਦੀ ਸਾਹਿਬ। ਨਾ ਹਿਟਲਰ ਜਿਉਂਦਾ ਗਾ, ਨਾ ਹਿਟਲਰ ਨੂੰ ਕੋਈ ਪੁੱਛਦਾ, ਨਾ ਇੱਥੇ ਔਰੰਗਜ਼ੇਬ ਜਿਉਂਦਾ, ਨਾ ਔਰੰਗਜ਼ੇਬ ਨੂੰ ਕੋਈ ਪੁੱਛਦਾ। ਖਤਮ ਹੋ ਕੇ ਗਏ ਨੇ, ਜ਼ੀਰੋ ਹੋ ਕੇ। ਚੰਗੇਜ਼ ਖਾਂ ਵਰਗੇ ਕਿੱਡੇ ਕਹਿੰਦੇ ਕਹਾਉਂਦੇ ਰਾਜੇ, ਉਹਨਾਂ ਦੇ ਮੁਕਾਬਲੇ ਤਾਂ ਤੁਸੀਂ ਹੈ ਨਹੀਂ ਗੇ। ਮਤਲਬ ਵੀ ਕਿੱਡੇ ਕਿੱਡੇ ਕਹਿੰਦੇ ਕਹਾਉਂਦੇ ਰਾਜੇ, ਅੱਜ ਕੋਈ ਦੀਵਾ ਬਾਲਣ ਵਾਲਾ ਨਹੀਂ ਗਾ ਹੈਗਾ। ਇਹ ਜਿੰਨੇ ਜਿਹੜਾ ਧੱਕਾ ਹੁੰਦਾ ਨਾ ਧੱਕਾ, ਇਹਦਾ ਲੰਬੇ ਟਾਈਮ 'ਚ ਜਾ ਕੇ, ਲੰਬੇ ਰਨ 'ਚ ਜਾ ਕੇ ਇਹਦਾ ਨੁਕਸਾਨ ਹੀ ਹੁੰਦਾ ਗਾ। ਠੀਕ ਆ, ਤੁਸੀਂ ਇੱਕ ਅੱਧੀ ਚੋਣ ਹੋਰ ਜਿੱਤ ਲਓਗੇ, ਇਹ ਤੋਂ ਵੱਧ ਨਹੀਂ ਤੁਸੀਂ ਕੁਝ ਕਰ ਸਕਦੇ। ਨਫ਼ਰਤ ਦੇ ਸਿਰ 'ਤੇ ਤੁਸੀਂ ਇਦੋਂ ਵੱਧ ਨਹੀਂ ਕਰ ਸਕਦੇ। ਹੁਣ ਤੁਸੀਂ ਲਾ ਲਿਆ ਜ਼ੋਰ ਜਿਹੜਾ ਲਾਉਣਾ ਸੀ, ਨਫ਼ਰਤ ਇਦੋਂ ਵੱਧ ਨਹੀਂ ਤੁਸੀਂ ਫੈਲਾ ਸਕਦੇ ਜਿੰਨੀ ਤੁਸੀਂ ਫੈਲਾਤੀ। ਇਦੋਂ ਵੱਧ ਤੁਸੀਂ ਨਫ਼ਰਤ ਫੈਲਾ ਕੇ ਹੋਰ ਇਦੋਂ ਵੱਧ ਨਹੀਂ ਤੁਸੀਂ ਜਿੱਤ ਸਕਦੇ। ਇੱਕ ਅੱਧਾ ਗੇੜ ਤੁਸੀਂ ਹੋਰ ਜਿੱਤ ਸਕਦੇ ਹੋ। ਮੇਰੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਸ਼ੇਅਰ ਮੈਂ ਇਸ ਕਰਕੇ ਕਹਿਣਾ ਹੁੰਦਾ ਵੀ ਸ਼ੇਅਰ ਕਰਨ ਦੇ ਨਾਲ ਨਾ ਵੀਡੀਓ ਹੋਰ ਬੰਦਿਆਂ ਕੋਲੇ ਵੀ ਚਲੀ ਜਾਂਦੀ ਹੈ। ਜਿਵੇਂ ਤੁਹਾਡੇ ਫੋਲੋਅਰ ਨੇ ਉਹ ਸੁਣ ਲੈਣਗੇ, ਤੁਹਾਡੇ ਸਬਸਕ੍ਰਾਈਬਰ ਨੇ YouTube 'ਤੇ ਅਗਰ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਸ਼ੇਅਰ ਕਰ ਦਿਓਗੇ ਵੀਡੀਓ ਨੂੰ, ਤੁਹਾਡੇ WhatsApp 'ਤੇ ਮੈਂਬਰ ਨੇ ਉਹ ਸੁਣ ਲੈਣਗੇ, ਪਤਾ ਲੱਗ ਜੂ। ਸਾਨੂੰ ਹੌਸਲਾ ਮਿਲ ਜਾਂਦਾ ਗਾ ਇਸ ਗੱਲ ਦਾ ਵੀ ਹੈ ਸਾਡੀ ਇੰਨੀ ਵੀਡੀਓ 400 ਸ਼ੇਅਰ ਹੋ ਗਈ, 500 1000 ਸ਼ੇਅਰ ਹੋ ਗਈ। ਸਾਨੂੰ ਇਹ ਹੋ ਜਾਂਦਾ ਗਾ ਵੀ ਸਾਡਾ ਜਿਹੜੀ ਅਸੀਂ ਮਿਹਨਤ ਕੀਤੀ ਹੈਗੀ ਉਹਦਾ ਮੁੱਲ ਪੈ ਗਿਆ ਪੱਲੇ, ਸਾਨੂੰ ਬਸ ਇਹ ਹੋ ਜਾਂਦਾ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਲਾਈਕ ਕਰਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ, ਲਾਈਕ ਦਾ ਬਟਨ ਜ਼ਰੂਰ ਦੱਬਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।